ਧਨ ਗੁਰੂ ਤੇ ਇੱਕ ਬਾਦਲ ਸਾਹਿਬ ਕਹਿੰਦੇ ਨੇ ਉਸਤ ਤਨਿੰਦਾ ਦਉਹ ਤੇ ਆ ਗਏ ਖੋਜੇ ਪਦ ਨ ਰਬਾਣਾ ਪਰ ਜਨਨਾ ਨਿਕ ਇਹੋ ਖੇਲ ਕਠਨ ਹੈ ਕਿ ਨਹੋ ਗੁਰਮੁਖ ਜਾਣਾ ਬਹੁਤ ਔਖ ਹੈ ਕਿਉਂ ਮਨੁਕੁ ਨਿੰਦਾ ਸੁਣਨਾ ਚਾਹਂਦਾ ਬ셔ਰ ਤੇ ਦੂਜੇ ਦੀ ਹੋਵੇ ਦੁਸ਼ਮਨ ਦੀ ਹੋਵੇ ਮਨੁਕੁ ਆਪਣੋ ਸੁਣਨਾ ਚਾਹਂਦਾ ਬ셔ਰ ਤੇ ਆਪਣੀ ਹੋਵੇ ਬੜੀ ਖੁਸ਼ੀ ਮਿਲਦੀ ਹੈ ਦੂਜੇ ਦਿਨਿੰਦਾ ਸੁਣ ਕੇ ਬੜੀ ਖੁਸ਼ੀ ਮਿਲਦੀ ਆਪਣੀ ਉਪਮਾ ਸੁਣ ਕੇ ਬਹੁਤ ਦੁੱਖ ਹੁੰਦਾ ਜਦ ਨਿੰਦਾ ਆਪਣੀ ਹੋਵੇ ਬੜਾ ਦੁੱਖ ਹੁੰਦਾ ਜਦ ਉਪਮਾ ਦੁਸ਼ਮਣ ਦੀ ਹੋਵੇ ਵੈਰੀ ਦੀ ਹੋਵੇ ਬੜਾ ਦੁੱਖ ਹੁੰਦਾ ਬੜਾ ਗਲੇਸ਼ ਪਹੁੰਚਦਾ ਉਹਦੀ ਉਪਮਾ ਆਪਦੇ ਗਿਆਤ ਲਈ ਅਰਜ਼ ਕਰਾਂ ਸੰਸਾਰੀ ਦੇ ਇਹ ਲੱਛਣ ਨੇ ਜੋ ਦੂਜੇ ਦੀ ਨਿੰਦਾ ਸੁਣ ਕੇ ਖੁਸ਼ ਹੁੰਦਾ ਹੈ ਆਪਣੇ ਉਪਮਾ ਸੁਣ ਕੇ ਖੁਸ਼ ਹੁੰਦਾ ਹੈ ਸੰਸਾਰੀ ਮਨੁੱਖ ਹੈ ਹੁਣ ਭਗਤ ਕ੍ਰਿਸ਼ਨ ਉਹ ਆਖੋਗੇ ਆਪਣੀ ਨਿੰਦਾ ਸੁਣ ਕੇ ਖੁਸ਼ ਹੁੰਦਾ ਹੈ ਖੁਸ਼ ਹੁੰਦਾ ਹੈ ਆਪਣੀ ਉਪਮਾ ਸੁਣ ਕੇ ਦੁਖੀ ਹੁੰਦਾ ਹੈ ਦੁਖੀ ਵੀ ਹੁੰਦਾ ਹੈ ਆਪਣੇ ਉਪਮਾ ਸੁਣ ਕੇ ਸਾਰਾ ਜਗਤ ਰਹੀਮ ਨੂੰ ਦਾਨੇ ਕਹਿੰਦਾ ਸੀ ਯਾਨੀ ਅਜ ਤੱਕ ਅਵਤਾਰੀ ਪੁਰਸ਼ਾਂ ਨੇ ਕਿਹਾ ਨਾ ਦਸਵੰਦ ਕਢੋ ਉਹ ਸਿਰਫ ਦਸਵੰਦ ਆਪਣੇ ਕੋਲ ਰੱਖਦਾ ਸੀ ਨੌ ਹਿੱਸੇ ਦਾਨ ਕਰ ਦਿੰਦਾ ਸੀ ਐਨਾ ਵੱਡਾ ਦਾਨੀ ਕਵੀ ਰਹੀਮ ਇਹ ਹੋਮ ਮਿਨਿਸਟਰ ਸੀ ਅਕਬਰ ਕਾਲ ਦੇ ਚ ਵਜ਼ੀਰ ਖਾਨੇ ਖਾਨਾ ਕਵੀ ਰਹੀਮ ਬੜਾ ਵਿਦਵਾਨ ਇਹਦਾ ਗ੍ਰੰਥ ਵੀ ਹੈ ਰਹੀਮ ਦੁਹਾਵਲੇ ਬਹੁਤ ਵੱਡਾ ਵਿਦਵਾਨ ਪਠਾਨ ਸੀ ਕਾਬਲੇ ਅਕਬਰ ਨੇ ਇਸ ਨੂੰ ਹੋਮ ਮਿਨਿਸਟਰ ਬਣਾਇਆ ਹੋਇਆ ਸੀ ਸਿਆਣਾ ਬੜਾ ਸੋਝਵਾਨ ਬੜਾ ਇਹ ਸਿਰਫ ਇੱਕ ਫਿਸਾ ਦੀ ਇੱਕ ਹਿੱਸਾ ਆਪਣੇ ਕੋਲ ਖਰਚੇ ਦਾ ਰੱਖਦਾ ਸੀ ਨਾ ਉਹ ਹਿੱਸੇ ਦਾਨ ਕਰ ਦਿੰਦਾ ਸੀ ਲੇਕਿਨ ਦਾਨ ਦੇਣ ਲੱਗੇ ਦਾ ਸਿਰ ਨਹੀਂ ਬਾਉਂਦਾ ਸੀ ਇੱਕ ਦਿਨ ਇੱਕ ਸਾਧੂ ਨੇ ਕਹਿ ਦਿੱਤਾ ਜੇ ਤੇਰਾ ਹੱਥ ਉੱਪਰ ਆਉਂਦਾ ਹੈ ਤੁਹਾਡਾ ਸਿਰ ਵੀ ਉੱਚਾ ਹੋਣਾ ਚਾਹੀਦਾ ਹੈ ਤੂੰ ਸਿਰ ਨੀਵਾ ਕਿਉਂ ਕਰਦਾ ਹੈ ਦੇਣਾ ਹੈ ਹੱਥ ਜੋ ਹੈ ਸਿਰ ਨੀਵਾ ਕਰ ਲੈਣਾ ਜਦ ਤੇਰਾ ਹੱਥ ਉੱਪਰ ਹੈ ਆਪਣਾ ਸਿਰ ਵੀ ਉੱਪਰ ਰੱਖਿਆ ਕਰ ਰਹੀਮ ਕਹਿੰਦੇ ਨੇ ਸਾਈਂ ਸਭ ਕੋ ਦੇਤ ਹੈ ਪੁਖਤ ਹੈ ਦਿਨ ਰੈਨ ਲੋਗ ਨਾਮ ਮੇਰੋ ਕਹੈ ਯਾਤੇ ਨੀਚੇ ਨੈਣਾ ਦੇਂਦਾ ਤੇ ਸਭ ਨੂੰ ਰੱਬ ਹੀ ਹੈ ਦਾ ਦਾ ਦਾਤਾ ਇੱਕ ਹੈ। ਦੇਂਦਾ ਸਭ ਨੂੰ ਪ੍ਰਭੂ ਹੈ। ਪਰ ਕਰਾਂ ਕੀ ਲੋਕੀ ਮੈਨੂੰ ਦਾਨੀ ਆਖੇ ਜਾਂਦੇ ਨੇ ਮੈਂ ਸ਼ਰਮ ਨਾਲ ਮੇਰਾ ਸਿਰ ਝੁਕ ਜਾਂਦਾ ਹੈ। ਕੀ ਕਰਾਂ? ਸ਼ਰਮ ਨਾਲ ਮੇਰਾ ਸਿਰ ਨੀਵਾ ਹੋ ਜਾਂਦਾ ਹੈ। ਔਰ ਮੇਰਾ ਮਨ ਬੜਾ ਦੁਖੀ ਹੁੰਦਾ ਹੈ। ਭਗਤ ਦੀ ਪਹਿਚਾਣ ਆਪਣੀ ਉਪਮਾ ਸੁਣ ਕੇ ਦੁਖੀ ਹੁੰਦਾ ਹੈ। ਆਪਣੇ ਨਿੰਦਾ ਸੁਣ ਕੇ ਖੁਸ਼ ਹੁੰਦਾ ਹੈ ਧਿਆਨ ਨਾਲ ਸੁਣਨਾ ਕਬੀਰ ਕਹਿੰਦੇ ਨੇ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ ਰਾਜ ਕੇ ਕਰੋ ਮੇਰੀ ਨਿੰਦਾ ਕਿਉਂ ਨਿੰਦਾ ਜਨ ਕੋ ਖਰੀ ਪਿਆਰੀ ਨਿੰਦਾ ਬਾਪ ਮਿੰਦਾ ਮੈਂ ਤਾਰੀ ਨਿੰਦਕ ਤੇ ਮਾਂ ਬਾਪ ਦੀ ਤਰ੍ਹਾਂ ਨੇ ਸਾਵਧਾਨ ਰਖ ਲੈਣਾ ਜਿਹੜੀ ਜਿਹੜੀ ਬੁਰਾਈਆਂ ਦਾ ਮੇਰਾ ਜ਼ਿਕਰ ਕਰਦੇ ਨ ਮੈਂ ਸੋਚੇ ਤੋ ਜਾਂਦਾ ਆਪਣੇ ਆਪ ਨੂੰ ਸਾਵਧਾਨ ਕਰ ਲੈਣਾ ਕਹਿੰਦਾ ਨਿੰਦਕ ਚਾਹੀ ਦੇਣਾ ਇਹ ਤੇ ਮਾਂ ਬਾਪ ਦੀ ਤਰ੍ਹਾਂ ਹੈ ਖੋਸ਼ੇ ਕਬੀਰ ਨਿੰਦਾ ਬਾਪ ਨਿੰਦਾ ਮੇਦਾਰੇ ਹਿਰਦੇ ਸੁਧ ਜੋ ਨਿੰਦਾ ਹੋਏ ਹਮਰੇ ਕਪਰੇ ਨਿੰਦਗਦ ਹੋਏ ਬੜਾ ਪਰਵਕਾਰ ਕਰਦਾ ਸਾਡੇ ਮਨ ਨੂੰ ਤੋਂਦਾ ਬਹੁਤ ਵੱਡੀ ਗੱਲ ਗੁਜਰਾਤ ਦੇਚ ਇਕ ਸੰਤ ਹੋਏ ਨੇ ਦਇਆਰਾਮ ਕਰਕੇ ਉਹਨਾਂ ਦਾ ਬਹੁਤ ਵੱਡਾ ਗ੍ਰੰਥ ਹੈ ਦਇਆਰਾਮ ਸਤਸਈ ਕਰਕੇ ਉਸ ਨੂੰ ਕਹਿੰਦੇ ਨੇ ਉਹਦੇ ਵਿੱਚ ਮੈਂ ਦੋ ਬੋਲ ਪੜ੍ਹੇ ਉਸ ਮਹਾਪੁਰਸ਼ ਦੇ ਉਹ ਕਹਿੰਦੇ ਮਾ ਨੂੰ ਮਾਤ ਪਿਤਾ ਹੋਂ ਤੇ ਨਿੰਦਕ ਕੋ ਅਤਨੇ ਮੈਂ ਤੇ ਨਿੰਦਕ ਨੂੰ ਮਾਂ ਬਾਪ ਨਾਲੋਂ ਵੀ ਜ਼ਿਆਦਾ ਸਨਮਾਨ ਦੇਣਾ ਕਿਉਂ ਮਾ ਨੂੰ ਮਾਤ ਪਿਤਾ ਹੋਂ ਤੇ ਨਿੰਦਕ ਕੋ ਅਤਨੇ ਵੋਧ ਹੋਏ ਮਲਮੂਤਰ ਕਰ ਇਹ ਰਸਨਾ ਲਖ ਲਿਓ ਮਾਂ ਬਾਪ ਨੇ ਮੇਰਾ ਮਲਮੂਤਰ ਸਾਫ ਕੀਤਾ ਸੀ ਹੱਥਾਂ ਨਾਲ ਨਿੰਦਕ ਤੇ ਜ਼ਬਾਨ ਨਾਲ ਕਰਦਾ ਮੈਂ ਤਾਂ ਮਾਂ ਬਾਪ ਨਾਲੋਂ ਵੀ ਵੱਡਾ ਦਰਜਾ ਦੇਦਾ ਦਇਆਰਾ ਚਲੋ ਇੱਕ ਸੰਧ ਦੇ ਹੋਰ ਵੀ ਬੋਲ ਮੈਂ ਤੁਹਾਡੇ ਸਾਹਮਣੇ ਰੱਖਦੇ ਆ ਸੰਸਾਰੀ ਆਪਣੀ ਨਿੰਦਾ ਸੁਣ ਕੇ ਬੜਾ ਦੁਖੀ ਹੁੰਦਾ ਹੈ ਆਪਣੀ ਉਪਮਾ ਸੁਣ ਕੇ ਬੜਾ ਖੁਸ਼ ਹੁੰਦਾ ਹੈ ਭਗਤ ਆਪਣੀ ਉਪਮਾ ਸੁਣ ਕੇ ਬੜਾ ਦੁਖੀ ਹੁੰਦਾ ਹੈ ਆਪਣੀ ਨਿੰਦਾ ਸੁਣ ਕੇ ਖੁਸ਼ ਹੁੰਦਾ ਹੈ ਬਿਲਕੁਲ ਜ਼ਮੀਨ ਆਸਮਾਨ ਦਾ ਅੰਤਰ ਹੈ ਇਹ ਵੀ ਮੈਰਸ ਕਰਦੇ ਆ ਇਰਾਨੀ ਸੂਫੀ ਸੰ ਸ਼ੇਖ ਸਾਦੀ ਕਹਿੰਦੇ ਨੇ ਅਜ ਸਹਬਤੇ ਦੋਸਤੇ ਰੰਜਮ ਮੈਂ ਦੋਸਤਾਂ ਤੋਂ ਦੁਖੀ ਹਾਂ ਮਿੱਤਰਾਂ ਤੋਂ ਦੁਖੀ ਹਾਂ ਲੋਕੀ ਤੇ ਮਿੱਤਰ ਬਣਾਉਂਦੇ ਨੇ ਕਦਮ ਕਦਮ ਤੇ ਮਿੱਤਰ ਲੱਭਦੇ ਨੇ ਉਹ ਵੀ ਮਿੱਤਰ ਹੋਵੇ ਤੇ ਉਹ ਵੀ ਮਿੱਤਰ ਹੋਵੇ ਸਾਰੇ ਆਪਣੇ ਮਿੱਤਰ ਹੋਣ ਕਹਿੰਦਾ ਮੈਂ ਮਿੱਤਰਾਂ ਤੋਂ ਹੀ ਦੁਖੀ ਹਾਂ ਕਿਉਂ ਅਜਾ ਸਹਬਤੇ ਦੋਸਤੇ ਰੰਜਮ ਕਿ ਇਹ ਹਲਾਕੇ ਬਦਮ ਉਸਮਨਮਾਇ ਮੇਰੇ ਉਹ ਗੁਣਾ ਨੂੰ ਗੁਣ ਕਹਿੰਦੇ ਨੇ ਮੇਰੇ ਪਾਪਾ ਨੂੰ ਪੁੰਨ ਕਹਿੰਦੇ ਨੇ ਮੇਰੀਆਂ ਗਲਤੀਆਂ ਨੂੰ ਸਹੀ ਕਹਿੰਦੇ ਨੇ ਮੈਂ ਨਾ ਦੋਸਤਾਂ ਤੋਂ ਦੁਖੀ ਹਾਂ ਮੇਰੀ ਬਦ-ਖਲਾਕੀ ਨੂੰ ਹੀ اخلاق ਆਖਦੇ ਨੇ ਕੀ ਕਰਾਂ ਅਜਾ ਸਹਬਤੇ ਦੋਸਤੇ ਰੰਜਮ ਕਿ ਇਹ ਹਲਾਕੇ ਬਦਮ ਹੁਸਮ ਨਮਾਇਤ ਐਬਮ ਹਨਰੋ ਕਮਾਲ ਬੇਨਤ ਮੇਰੇ ਐਬਾਂ ਨੂੰ ਕਹਿੰਦੇ ਨੇ ਕਮਾਲ ਦੀਆਂ ਖੂਬੀਆਂ ਨੇ ਔਗਣਾ ਨੂੰ ਗੁਣਾ ਕੀ ਜਾਂਦੇ ਨੇ ਐ ਬਮ ਹੋਨਰੋ ਕਮਾਲ ਬੇਨਦ ਖਾਰਮ ਗੁਲਯਾ ਸਮੇਨ ਮਾਇਦ ਮੇਰੇ ਕੰਡਿਆਂ ਨੂੰ ਚਮੇਲੀ ਦਾ ਫੁੱਲ ਕਹਿੰਦੇ ਯਾਸਮੇਨ ਚਮੇਲੀ ਨੂੰ ਕਹਿੰਦੇ ਮੇਰੇ ਕੰਡਿਆਂ ਨੂੰ ਚਮੇਲੀ ਦਾ ਫੁੱਲ ਕਹਿੰਦੇ ਨੇ ਮੇਰੇ ਔਗਣਾ ਨੂੰ ਗੁਣ ਕਹਿੰਦੇ ਨੇ ਮੇਰੀ ਬਦਖਲਾਕੀ ਨੂੰ اخلاق ਕਹਿੰਦੇ ਨੇ ਮੇਰੇ ਪਾਪਾ ਨੂੰ ਪੁੰਨ ਕਹਿੰਦੇ ਕੰਦਾ ਇਨਾ ਦੋਸਤਾਂ ਤੋਂ ਮੈਂ ਦੁਖੀ ਆ ਕੋ ਦੁਸ਼ਮਨ ਸ਼ੌਖੇ ਚਸ਼ਮ ਬੇਬਾਕ ਮੈਂ ਲਬਦਾ ਫਿਰਦਾ ਉਸ ਬੇਬਾਕ ਦੁਸ਼ਮਨ ਨੂੰ ਪਤਾ ਹੈ ਬੇਬਾਕ ਕਿਸ ਨੂੰ ਕਹਿੰਦੇ ਨੇ ਮੂੰਹ ਫੜ ਜੋ ਆਇਆ ਕਹਿ ਦਿੱਤਾ ਨਹੀਂ ਪਰਵਾਹ ਕਰਨੇ ਉਹਨੂੰ ਬੇਬਾਕ ਕਹਿੰਦੇ ਮੌਕਾ ਮਹਿਲ ਗੱਲ ਨਾ ਕਰਨੀ ਬਸ ਐਵੇਂ ਮੂੰਹ ਫਟਿਆ ਕਹਿ ਦਿੰਦੇ ਨੇ ਇਹ ਤੇ ਮੂੰਹ ਪਾਟਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨਿਰਮਾਣਤਾ ਮੈਂ ਦੇਖ ਕੇ ਡੰਗ ਰਹਿ ਜਾਣਾ ਸਹਿਬ ਕਹਿੰਦੇ ਨੇ ਬਦਬਖਤ ਹਮ ਚੋਂ ਬਖੀ ਲਗਾਫਲ ਤੇ ਲੰਗ ਰਗ ਦਾ ਸ਼ਬਦ ਹੈ ਮਹਾਰਾਜ ਕਹਿੰਦੇ ਨੇ हे ਪ੍ਰਭੂ ਆਪਣੀ ਕੋਈ ਚੰਗੀ ਕਿਸਮਤ ਨਹੀਂ ਹੈ ਤੇਰੇ ਦੀਦਾਰ ਹੋ ਸਕਣ ਸਾਡੇ ਕੋਈ ਇਸ ਤਰ੍ਹਾਂ ਦੇ ਨਸੀਬ ਨਹੀਂ ਨੇ ਸਾਡੀ ਕੋਈ ਇਸ ਤਰ੍ਹਾਂ ਦੀ ਕਿਸਮਤ ਨਹੀਂ ਹੈ ਬਦਬਖਤ ਹਮ ਚੋਂ ਬਖੀ ਲਗਾਫਲ ਤੇ ਮੈਂ ਚੋਗਲ ਖੋਰ ਵੀ ਹਾਂ ਅਗਲੇ ਦਾ ਚੁਗਲੀ ਕਰਕੇ ਕੰਮ ਵਿਗਾੜ ਦੇਣਾ ਗਾਫਲ ਅਚੇਤ ਵੀ ਬੜਾ ਨਾਦਾਨ ਵੀ ਬੜਾ ਬਦਬਖਤ ਹਮਚੋਂ ਬਖੀਲ ਹੈ ਗਾਫਲ ਬੇਨਜ਼ਰ ਬੇਵਾਕ ਸੱਚ ਨੂੰ ਵੇਖ ਸਕਾਂ ਹੈ ਮੇਰੇ ਮਾਲਕ ਮੇਰੇ ਕੋਲ ਅੱਖਾਂ ਵੀ ਕੋਈ ਨਹੀਂ ਬੇਨਜ਼ਰ ਬੇਬਾਕ ਮੂੰਹ ਫਟਾ ਮੈਂ ਸੋਚ ਸਮਝ ਕੇ ਕੋਈ ਗੱਲ ਹੀ ਨਹੀਂ ਕਰਦਾ ਜਿਹੜੀ ਆ ਗਈ ਕਹਿ ਦਿੱਤੀ ਕਹਿ ਦਿੱਤੀ ਬਦਬਖਤ ਹਮਚੋਂ ਬਖੀ ਲਗਾਫਲ ਬੇਨਜ਼ਰ ਬੇਬਾਕ ਲਾਨਕ ਬਗੋਇਦ ਜੰਤੂ ਰਾ ਤੇਰੇ ਚਾਕਰਾਂ ਪਾ ਹਾਕ ਨਹੀਂ ਤੇਰੇ دیدار ਤੇ ਚਲੋ ਨਾ ਸਹੀ ਨਹੀਂ ਤੇਰਾ ਮਿਲਾਪ ਤੇ ਚਲੋ ਨਾ ਸਹੀ ਜੋ ਤੇਰੇ ਮਾਰਗ ਤੇ ਚਲਦੇ ਨੇ ਉਹਨਾਂ ਦੇ ਕਦਮਾਂ ਦੀ ਖਾਕ ਹੀ ਬਣਾ ਦੇ ਉਹਨਾਂ ਦੇ ਚਰਨਾਂ ਦੀ ਤੋੜ ਬਣਾ ਦੇ ਗੁਰੂ ਨਾਨਕ ਬਦਬਖਤ ਹਮਚੋਂ ਬਖੀ ਲਗਾਫਲ ਬੇਨਜ਼ਰ ਬੇਬਾਕ ਨਾਨਕ ਬਗੋਇਦ ਜੰਤੂਰਾ ਤੇਰੇ ਚਾਕਰਾ ਪਾ ਖਾ ਖੈਰ ਸਾਦੀ ਕਹਿੰਦਨ ਕੋ ਦੁਸ਼ਮਨ ਸ਼ੌਖੇ ਚਸ਼ਮ ਬੇਬਾਕ ਉਹ ਬੇਬਾਕ ਦੁਸ਼ਮਨ ਕਿਥੇ ਮੂੰ ਫਟ ਦੁਸ਼ਮਨ ਕਿਥੇ ਕੋ ਦੁਸ਼ਮਨ ਸ਼ੌਖੇ ਚਸ਼ਮ ਬੇਬਾਕ ਤਾਂ ਐਬੇ ਮਰਬ ਮੰਨਮਾਇ ਜੋ ਮੇਰੇ ਮੋਹ ਦੇ ਉੱਤੇ ਮੇਰੇ ਆਗਣਾਂ ਦਾ ਜ਼ਿਕਰ ਕਰੇ ਮੇਰੀਆਂ ਗਲਤੀਆਂ ਦਾ ਜ਼ਿਕਰ ਕਰੇ ਮੇਰੀ ਬਾਦਿ اخਲਾਕੀ ਦਾ ਜ਼ਿਕਰ ਕਰ ਕਰੇ ਮੇਰੀ ਮੂਰਖਤਾ ਦਾ ਜ਼ਿਕਰ ਕਰੇ ਕਿਉਂ ਆਪਣੇ ਚਿਹਰੇ ਦੇ ਉੱਤੇ ਕੋਈ ਧੱਬਾ ਹੋਵੇ ਤੇ ਆਪਣੀ ਅੱਖਾਂ ਨਹੀਂ ਦੇਖ ਸਕਦੀਆਂ ਦੂਜੇ ਦੀਆਂ ਵਿਅਕਤੀਆਂ ਆਪਣੀਆਂ ਗਲਤੀਆਂ ਮਨੁੱਖ ਨੂੰ ਨਹੀਂ ਦਿਖਾਈ ਦੇਣੀਆਂ ਕਿਉਂਕਿ ਬਹੁਤ ਨੇੜੇ ਨੇ ਬਹੁਤ ਜੋ ਨੇੜੇ ਹੋਵੇ ਅੱਖ ਨਹੀਂ ਦੇਖ ਲਈ ਅ ਅੱਖਾਂ ਦੇ ਉੱਤੇ ਮੈਂ ਕਿਤਾਬ ਰੱਖ ਲਵਾਂ ਪੜ ਸਕਾਂਗਾ ਅਕਰ ਨਹੀਂ ਦਿਖਾਈ ਦੇਣ। ਅੱਖਾਂ ਦੇ ਉੱਤੇ ਤਸਵੀਰ ਰੱਖ ਲਵਾਂ ਦਿਖਾਈ ਦੇਗੀ ਨਹੀਂ। ਆਪਣਾ ਆਪ ਬਹੁਤ ਨੇੜੇ ਹੈ। ਆਪਣੀ ਮੂਰਖਤਾ ਨਹੀਂ ਦਿਖਾਈ ਦੇਂਦੀ। ਦੂਜੇ ਦੀ ਦਿਖਾਈ ਦੇਂਦੀ। ਦੂਜਾ ਦੂਰ ਹੈ ਦੇਖਣ ਵਾਸਤੇ ਥੋੜੀ ਦੂਰੀ ਚਾਹੀਦੀ। ਆਪਣੀਆਂ ਗਲਤੀਆਂ ਨਹੀਂ ਦਿਖਾਈ ਦੇਂਦੀਆਂ। ਜਿਸ ਮਨੁੱਖ ਨੂੰ ਆਪਣੀਆਂ ਗਲਤੀਆਂ ਦਿਖਾਈ ਦੇਂਦੀਆਂ ਨੇ ਆਪਣੀਆਂ ਭੁੱਲਾਂ ਉਹਨੂੰ ਕਹਿੰਦੇ ਨੇ ਅੰਤਰਮੁਖੀ ਹੈ। ਇਹ ਤੇ ਗੁਰਮੁਖ ਹੈ। ਇਹਦਾ ਧਿਆਨ ਆਪਣੇ ਵਿੱਚ ਗਹਿਰਾ ਚੱਲਦਾ ਹੈ। ਔਰ ਥੋੜਾ ਜਿਹਾ ਵੀ ਧਿਆਨ ਆਪਣੇ ਵਿੱਚ ਗਹਿਰਾ ਜਾਏਗਾ ਯਕੀਨ ਜੜਨੋਂ ਪਹਿਲੇ ਗਲਤੀਆਂ ਹੀ ਦਿਖਾਈ ਦੇਣਗੇ ਇਹ ਵੀ ਮਾਰਜ਼ ਕਰਦੇ ਆ ਪਹਿਲੇ ਉਹਨਾਂ ਹੀ ਦਿਖਾਈ ਦੇਣਗੇ ਔਰ ਉਹ ਪਤਾ ਕੀ ਕਹ ਦੇਗਾ ਕਬੀਰ ਸਭ ਤੇ ਹਮ ਬੁਰੇ ਹਮਤਾ ਜੋ ਭਾਲੋ ਸਭ ਕੋ ਸਾਰੇ ਹੀ ਚੰਗੇ ਨੇ ਸਾਰੇ ਹੀ ਚੰਗੇ ਕਿਉਂ ਐਸਾ ਮਨੁੱਖ ਸਾਰਿਆਂ ਨੂੰ ਉਪਰੋਂ-ਉਪਰੋਂ ਦੇਖਣ ਲੱਗ ਪੈਂਦਾ ਹੈ। ਉਪਰੋਂ-ਉਪਰੋਂ ਤੇ ਹਰੇਕ ਚੰਗਾ ਹੈ। ਉਪਰੋਂ-ਉਪਰੋਂ ਦੇ ਹਰੇਕ ਗਿਆਨੀ ਹੈ, ਦਾਨੀ ਹੈ, ਸ਼ਰੀਫ ਹੈ, ਗੁਰਮੁਖ ਹੈ। ਉਪਰੋਂ-ਉਪਰੋਂ ਤੇ ਸਾਰੇ ਚੰਗੇ ਨੇ। ਐਸਾ ਮਨੁੱਖ ਚੋਂ ਕਿ ਅੰਤਰਮੁਖੀ ਹੋ ਜਾਂਦਾ ਹੈ। ਸੰਸਾਰ ਨੂੰ ਉਪਰੋਂ-ਉਪਰੋਂ ਦੇਖਦਾ ਹੈ ਤੇ ਸਾਰੇ ਸੰਸਾਰ ਦੇ ਵਿੱਚ ਉਹਨੂੰ ਗੁਣੇ-ਗੁਣ ਦਿਖਾਈ ਦੇਂਦੇ ਨੇ ਸਾਰੇ ਪਿਆਰੇ ਲੱਗਦੇ ਨੇ ਉਹਨਾਂ ਨੂੰ। ਆਪਣੇ ਨੂੰ ਗਹਿਰਾ ਦੇਖਦਾ ਹੈ। ਤੂ ਗਹਿराई ਦੇਖ ਲੈ ਤੋ ਆਪਣੇ ਬੋਲਾ ਦਿਖਾਈ ਦੇਣ ਦੀ ਗਲਤੀਆਂ ਦਿਖਾਈ ਦੇਣ ਇਹ ਅੰਤਰਮੁਖੀ ਦੀ ਪਛਾਣ ਹੈ ਜਦ ਆਪਣੀਆਂ ਹੀ ਗਲਤੀਆਂ ਦਿਖਾਈ ਦੇਣ ਆਖਰੀ ਮੁਗਲ ਸਮਰਾਟ ਬਾਦਰ ਸ਼ਾ ਜ਼ਫਰ ਅੰਗਰੇਜ਼ਾਂ ਨੇ ਦਿੱਲੀ ਦਾ ਤਖਤ ਬਾਦਰ ਸ਼ਾ ਜ਼ਫਰ ਕੁਲ ਖੋਇਆ ਸੀ ਜਿਵੇਂ ਪੰਜਾਬ ਲਾਹੌਰ ਦਾ ਤਖਤ ਮਹਾਰਾਜਾ ਰਣਜੀਤ ਸਿੰਘ ਕੋਲ ਦਿੱਲੀ ਦਾ ਤਖਤ ਅੰਗਰੇਜ਼ਾਂ ਨੇ ਖੋਇਆ ਬਹਾਦਰ ਸ਼ਾ ਜ਼ਫਰ ਕੋਲ ਇਹ ਬੰਦਗੀ ਬਹੁਤ ਕਰਦਾ ਸੀ ਨਾਮ ਬਹੁਤ 잡ਦਾ ਸੀ ਕੁਝ ਇਤਿਹਾਸਕਾਰ ਤੇ ਕਹਿੰਦੇ ਨੇ ਜਲਦੀ ਇਸ ਵਾਸਤੇ ਹਾਰ ਗਿਆ ਲੜਨ ਦੀ ਰੁਚੀ ਨਹੀਂ ਸੀ ਦੀ ਬੰਦਗੀ ਕਰਦਾ ਸੀ ਅੰਤਰਮੁਖੀ ਹੋ ਗਿਆ ਸੀ ਅੰਤਰਮੁਖੀ ਹੋ ਗਿਆ ਇਸ ਦੇ ਬੋਲ ਵੀ ਦੱਸਦੇ ਨੇ ਇਹਦਾ ਇੱਕ ਸ਼ੇਰ ਮੈਂ ਤੁਹਾਨੂੰ ਸਰਵਨ ਕਰਾਵਾਂ ਇਹ ਕਹਿੰਦਾ ਜਬਨਾ ਥੇ ਆਪਣੇ ਗੁਨਾਹੋਂ ਕੀ ਖਬਰ ਦੇਖਤੇ تھے ਦੁਨੀਆ ਕੇ ਐਬੋ ਹੁਨਰ ਜਦ ਮੈਂ ਦੁਨੀਆ ਨੂੰ ਬੜੀ ਗਹਿਰਾਈ ਨਾਲ ਦੇਖਦਾ ਸੀ ਲੋਕੀ ਪਾਪੀ ਦਿਖਾਈ ਦਿੰਦੇ ਸਨ ਮੂਰਖ ਦਿਖਾਈ ਦਿੰਦੇ ਸਨ ਲੋਭੀ ਦਿਖਾਈ ਦਿੰਦੇ ਸਨ ਕਰੋਧੀ ਦਿਖਾਈ ਦਿੰਦੇ ਸਨ ਸਾਰਿਆਂ ਨੂੰ ਮੈਂ ਗਹਿਰਾ ਦੇਖਦਾ ਸੀ ਆਪਣੇ ਨੂੰ ਮੈਂ ਉਪਰੋਂ ਉਪਰੋਂ ਦੇਖਦਾ ਸੀ ਤਾਂ ਮੈਨੂੰ ਆਪਣਾ ਆਪ ਤੇ ਬਹੁਤ ਚੰਗਾ ਦਿਖਾਈ ਦੇਵੇ ਬਹਾਦਰ ਸ਼ਾ ਜ਼ਫਰ ਜਬ ਨਾ ਥੇ ਆਪਣੇ ਗੁਨਾਹੋਂ ਕੀ ਖਬਰ ਦੇਖਤੇ ਥੇ ਦੁਨੀਆ ਕੇ ਐਬ ਹੁਨਰ ਜਬ ਆਪਣੇ ਗੁਨਾਹੋਂ ਪੇ ਪੜੀ ਨਿਗਾਹ ਤੋ ਜਹਾਂ ਮੇ ਕੋਈ ਬੁਰਾ ਨਾ ਰਹਾ ਜਿਸ ਦਿਨ ਦਾ ਮੈਂ ਅੰਦਰ ਆਪਣੇ ਆਪ ਦੇ ਜਾਤ ਮਾਰੀਏ ਫਿਰ ਹੁਣ ਸੰਸਾਰ ਵਿੱਚ ਇੱਕ ਬੰਦਾ ਵੀ ਬੁਰਾ ਨਹੀਂ ਸਭ ਠੀਕ ਨੇ ਸਭ ਠੀਕ ਨੇ ਕੋਈ ਵੀ ਬੁਰਾ ਨਹੀਂ ਕਹਿੰਦਾ ਹੈ ਕੌਣ ਮੈਂ ਬੁਰਾ ਇੰਜ ਕਹਿੰਦਾ قبیر, سب تے ہم برے ہم تج بھلو سب کوئے جن ایسا کر بوجے آ, میت ہمارا سوئے جب نہ تھی اپنے گناہوں کی خبر دیکھتے تھے دنیا کے عیب و ہنر جب اپنے گناہوں پہ پڑی نگاہ تو جہاں میں کوئی برا نہ رہا زفر آدمی اس کو نہ جانیے گا ਕਹਿੰਦਾ ਉਸ ਮਨੁੱਖ ਨੂੰ ਮਨੁੱਖ ਨਹੀਂ ਕਹਿਣਾ ਚਾਹੀਦਾ ਹੁਣ ਉਪਦੇਸ਼ ਦਿੰਦਾ ਹੈ ਸਮਝਾਉਂਦਾ ਹੈ ਜ਼ਫਰ ਆਦਮੇ ਉਸ ਕੋ ਨਾ ਜਾਣੀਏਗਾ ਉਹ ਬਹੁਤ ਕਿਤਨਾ ਹੀ ਆਲਮ ਫੈਜ਼ਲ ਜ਼ਕਾ ਕਿਤਨਾ ਪੜਾ ਲਿਖਾ ਹੋਵੇ ਕਿਤਨਾ ਦਾਨੀ ਹੋਵੇ ਕਿਤਨਾ ਗੈਨੇ ਹੋਵੇ ਬਹੁਤ ਆਲਮ ਫਾਜ਼ਲ ਹੋਵੇ ਉਹਨੂੰ ਮਨੁੱਖ ਨਹੀਂ ਕਹਿਣਾ ਚਾਹੀਦਾ ਹੱਦ ਹੋ ਗਿਆ ਗਿਆਨੀ ਹੋਵੇ ਦਾਨੀ ਹੋਵੇ ਪੜਾ ਲਿਖਾ ਹੋਵੇ ਆਲਮ ਫਾਜ਼ਲ ਹੋਵੇ ਕਹਿੰਦਾ ਕੋਈ ਲੋੜ ਨਹੀਂ ਇਸ ਨੂੰ ਮਨੁੱਖ ਕਹਿਣ ਦੀ ਜ਼ਫਰ ਆਦਮ ਉਸ ਕੋ ਨਾ ਜਾਣੀਏਗਾ ਉਹ ਉਹ ਕਿਤਨਾ ਹੀ ਆਲਮ ਫੈਜ਼ੋ ਜ਼ਕਾ ਜਿਸੇ ਐਸ਼ ਵਿੱਚ ਯਾਦੇ ਖੁਦਾ ਨਾ ਰਹੀ ਜਿਸੇ ਤੈਸ਼ ਵਿੱਚ ਖੋਫੇ ਖੁਦਾ ਨਾ ਰਹਾ ਜਿਹਨੂੰ ਸੰਸਾਰ ਦੇ ਸੁੱਖਾਂ ਵਿੱਚ ਪ੍ਰਮਾਤਮਾ ਦੀ ਯਾਦ ਪੁੱਲ ਗਈ ਹੈ ਜੇ ਨੂੰ ਕਰੋਧ ਦੇ ਵਿੱਚ ਰੱਬ ਦਾ ਡਰ ਭੁੱਲ ਗਿਆ ਹੈ ਕਹਿੰਦਾ ਇਹਨੂੰ ਮਨੁੱਖ ਕਹਿਣ ਦੀ ਕੀ ਲੋੜ ਹੈ ਇਹਨੂੰ ਇਨਸਾਨ ਕਹਿਣ ਦੀ ਕੀ ਲੋੜ ਹੈ ਕਿਉਂਕਿ ਕਰੋਧ ਦੇ ਵਿੱਚ ਬੜੀ ਭਿਆਨਕ ਗਲਤੀ ਕਰੇਗਾ ਕਹਿੰਦਾ ਮਨੁੱਖ ਨਹੀਂ ਕਹਿਣਾ ਚਾਹੀਦਾ ਉਸ ਮਨੁੱਖ ਨੂੰ ਦੁਨਿਆਵੀ ਸੁੱਖਾਂ ਦੇ ਜੋ ਰੱਬ ਨੂੰ ਭੁੱਲ ਗਿਆ ਤੇ ਕਰੋਧ ਦੇ ਜਿਸ ਨੂੰ ਰੱਬ ਦਾ ਡਰ ਭੁੱਲ ਗਿਆ ਜਿਸੇ ਐਸ਼ਮੇ ਯਾਦੇ ਖੁਦਾ ਨਾ ਰਹੀ ਜਿਸੇ ਤੇ ਹੈ ਸ਼ੇਮ ਖੌਫੇ ਖੁਦਾ ਨਾ ਰਹਾ ਬਹੁਤ ਕੀਮਤੀ ਬੋਲ ਨੇ ਇਸ ਬਾਦਸ਼ਾਹ ਦੇ ਪਹਿਲਾ ਮੋਗਲ ਬਾਦਸ਼ਾਹ ਬਾਬਰ ਮਹਾ ਜ਼ਾਲਮ ਮਹਾ ਜ਼ਾਲਮ ਆਖਰੀ ਮੋਗਲ ਸਮਰਾਟ ਬਹਾਦਰ ਸ਼ਾ ਬੜਾ ਦਾਨੀ ਤੇ ਗਿਆਨੀ ਭਜਨੇਕ ਇਹਦੀਆਂ ਨਜ਼ਮਾਂ ਬੜੀ ਕੀਮਤੀ ਨੇ ਇਹ ਗਾਲिब ਜ਼ੌਕ بڑے بڑے ਸ਼ਾਇਰ ਵਿਦਵਾਨ ਇਹਦੇ ਦਰਬਾਰੀ ਸ਼ਾਇਰ ਸਨ ਤੁਸੀਂ ਖੁਦ ਅੰਦਾਜ਼ਾ ਲਾਓ ਇਹ ਆਲਮਾ ਤੇ ਫਾਜ਼ਲਾਂ ਨਾਲ ਰਹਿੰਦਾ ਸੀ ਵਿਦਵਾਨਾਂ ਨਾਲ ਰਹਿੰਦਾ ਸੀ ਸਤਸੰਗ ਦੇ ਵਿੱਚ ਬੈਠ ਕੇ ਖੁਸ਼ ਰਹਿੰਦਾ ਸੀ ਬਾਕੀ ਨਹੀਂ ਕੁਝ ਇਤਿਹਾਸਕਾਰ ਕਹਿੰਦੇ ਨੇ ਸੇਵਾ ਸੇ ਰਾਜਪਾਟ ਜਲਦੀ गवा ਬੈਠਾ ਰੁਚੀ ਨਹੀਂ ਸੀ ਇਹਦੇ ਚ ਲਪਾਏ ਮਾਨਤਾ ਨਹੀਂ ਸੀ ਤੋਂ ਖੈਰ ਕੱਲ ਕਿਥੇ ਦੀ ਜੋ ਹੈ ਕਿਥੇ ਜੋ ਹੈ ਚਲੀ ਗਈ ਮੈਂ ਅਰਜ਼ ਕਰ ਰਿਹਾ ਸੀ ਧਰਮ ਦੀ ਸਾਧਨਾ ਮਨ ਦੀ ਸਾਧਨਾ ਮਨ ਇੱਕ ਐਸਾ ਬੀਜ ਹੈ ਇਹਦੇ ਚ ਪਰਮ ਆਨੰਦ ਪੈਦਾ ਹੋ ਸਕਦਾ ਹੈ ਬਸ ਇਹਨਾਂ 10-15 ਮਿੰਟਾਂ ਚ ਮੈਂ ਇਹ ਵਿਚਾਰ ਤੁਹਾਡੇ ਸਾਹਮਣੇ ਰੱਖਾਂ ਮਨ ਇੱਕ ਐਸਾ ਬੀਜ ਹੈ ਜਿਹਦੇ ਚੋਂ ਪਰਮ ਆਨੰਦ ਪੈਦਾ ਹੋ ਸਕਦਾ ਹੈ ਇਹ ਬੀਜ ਹਰੇਕ ਕੋਲ ਹੈ ਪਰਮ ਰਸ ਪੈਦਾ ਹੋ ਸਕਦਾ ਹੈ ਪਰਮ ਸੁਖ ਪੈਦਾ ਹੋ ਸਕਦਾ ਹੈ ਮਹਾ ਗੁਣ ਪੈਦਾ ਹੋ ਸਕਦੇ ਨੇ ਮਹਾ ਸ਼ਕਤੀ ਪੈਦਾ ਹੋ ਸਕਦੀ ਹੈ ਸ਼ਕਤੀ ਦਾ ਰਸ ਦਾ ਆਨੰਦ ਦਾ ਸੁਖਾਂ ਦਾ ਖੇੜੇ ਦਾ ਖੁਸ਼ੀਆਂ ਦਾ ਬੀਜ ਮਨੁੱਖ ਕੋ ਲੈ ਕੋਈ ਐਸਾ ਮਨੁੱਖ ਨਹੀਂ ਜਦੇ ਕੋਲ ਬੀਜ ਨਾ ਹੋਵੇ ਤੁਸੀਂ ਆਖੋਗੇ ਬੀਜ ਕੀ ਹੈ ਮਨ ਇਹ ਹੀ ਬੀਜ ਹੈ ਪਰ ਬੀਜ ਦੇ ਚੋਂ ਫਲ ਪੈਦਾ ਹੋਵੇ ਹਰ ਬੀਜ ਦੇ ਚ ਫਲ ਹੈ ਕੀ ਆਨੰਦ ਆ ਜੋ ਕੀ ਸਾਇੰਸ ਸਫਲ ਹੋ ਗਈ ਹੈ ਬੀਜ ਦੇ ਚ ਫਲ ਦੇਖਣ ਦੇ ਚ ਬਈ ਇਸ ਬੀਜ ਦੇ ਚ ਇਸ ਤਰ੍ਹਾਂ ਦਾ ਫਲ ਨਿਕਲ ਸਕਦਾ ਹੈ ਇਸ ਤਰ੍ਹਾਂ ਦੇ ਪੱਤੇ ਇਸ ਤਰ੍ਹਾਂ ਦਾ ਬੂਟਾ ਅੱਜ ਦੀ ਸਾਇੰਸ ਸਫਲ ਹੋ ਗਈ ਹੈ ਬੀਜ ਦੇ ਚ ਬ੍ਰਿਖਸ਼ ਦੇਖਣ ਦੇ ਚ ਬੀਜ ਦੇ ਚ ਫਲ ਵੇਖਣ ਦੇ ਚ ਅਜੋਕੀ ਸਾਇੰਸ ਸਫਲ ਹੋ ਗਈ ਹੈ ਕਰਮ ਦੇ ਚ ਤੇ ਮਨ ਦੇ ਚ ਫਲ ਦੇਖਣ ਦੇ ਚ ਪ੍ਰਾਚੀਨ ਕਾਲ ਤੋਂ ਅਵਤਾਰੀ ਪੁਰਸ਼ ਸੰਤ ਜਨ ਸਫਲ ਰਹੇ ਨੇ ਇਸ ਕਰਮ ਤੋਂ ਇਹ ਫਲ ਮਿਲੇਗਾ। ਔਰ ਮਨ ਦੇ ਵਿੱਚੋਂ ਇਹ ਫਲ ਨਿਕਲ ਸਕਦਾ ਹੈ। ਇਹ ਵੇਖਣ ਦੇ ਜੋ ਸਫਲ ਹੋਏ ਉਹਨਾਂ ਨੂੰ ਸੰਤ ਕਹਿੰਦੇ ਨੇ। ਬਾਹਰਲੇ ਬੀਜਾਂ ਦੇ ਚੋਂ ਫਲ ਵੇਖਣ ਦੇ ਜਿਹੜੇ ਸਫਲ ਹੋਏ ਉਹਨੂੰ ਸੈਂਟਿਸਟ ਕਹਿੰਦੇ ਨੇ। ਮਨ ਦੇ ਚੋਂ ਤੇ ਕਰਮ ਦੇ ਚੋਂ ਫਲ ਵੇਖਣ ਦੇ ਜੋ ਸਫਲ ਹੋਏ ਉਸਨੂੰ ਸੰਤ ਕਹਿੰਦੇ ਨੇ, ਸੰਤ ਕਹਿੰਦੇ ਨੇ। ਭਗਤ ਕਹਿੰਦੇ ਨੇ। ਮਨ ਬੀਜ ਹੈ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਦਿਖਾਈ ਦੇ ਰਿਹਾ ਆਪ ਕਹਿੰਦੇ ਮਨ ਬੀਜ ਹੈ ਕਿਸ ਦਾ ਬੀਜ ਹੈ ਇਸ ਬੀਜ ਦੇ ਵਿੱਚ ਆਨੰਦ ਪੈਦਾ ਹੋ ਸਕਦਾ ਹੈ ਆਨੰਦ ਦਾ ਬੀਜ ਹੈ ਮਹਾ ਰਸ ਦਾ ਬੀਜ ਹੈ ਮਹਾ ਖੇੜੇ ਦਾ ਬੀਜ ਹੈ ਪਰਮ ਸ਼ਕਤੀ ਦਾ ਬੀਜ ਹੈ ਤੇ ਤੁਸੀਂ ਆਖੋਗੇ ਫਿਰ ਸਾਡੇ ਕੋਲ ਆਨੰਦ ਨਹੀਂ ਹੈ ਬੀਜ ਬੀਜਣਾ ਪੈਂਦਾ ਹੈ ਬੋਣਾ ਪੈਂਦਾ ਹੈ ਤਾਂ ਫਲ ਲੈਂਦਾ ਉਹ ਨਹੀਂ ਦਿੰਦਾ ਬੜੇ ਧਿਆਨ ਨਾਲ ਸੁਣਨਾ ਕੀਮਤੀ ਤੋਂ ਕੀਮਤੀ ਬੀਜ ਵੀ ਫਲ ਦੇਣ ਦੇ ਵਿੱਚ ਅਸਮਰਥ ਹੈ ਅਗਰ ਉਸ ਨੂੰ ਬੋਵੋ ਨਾ ਬੀਜੋ ਨਾ ਪੰਜਾਬ ਦੇ ਵਿੱਚ ਬੀਜਣਾ ਕਹਿੰਦੇ ਨੇ ਕੀ ਬੀਜਣਾ ਬੀਜ ਨੂੰ ਬੀਜਣਾ ਬੋਣਾ ਅਗਰ ਮਨ ਬੀਜ ਹੈ ਤਾਂ ਫਿਰ ਧਰਤੀ ਮਨ ਨੂੰ ਕਿਥੇ ਗੋੜੀ ਕਿਥੇ ਬੋਈਏ ਕਿਥੇ ਬੀਜੀਏ ਪ੍ਰਥਮ ਤੇ ਗੁਰਨਾਣਿਕ ਦੇਵ ਜੀ ਮਹਾਰਾਜ ਕਹਿੰਦੇ ਬੀਓ ਬੀਜ ਪੱਤ ਲੈ ਗਏ ਅਬ ਕਿਉਂ ਉਗੋਵੇ ਦਾਲ ਆਸਾ ਦੇਵਾਰ ਬੰਦਿਆਂ ਕੋਲ ਬੀਜ ਸਾਬਤ ਨਹੀਂ ਦਾਲ ਹੈ ਬੀਜ ਨੂੰ ਦਲ ਦੇਉ ਤੇ ਦਾਲ ਹੁਣ ਤੁਸੀਂ ਦਾਲ ਬਹੁਤ ਉਗਦੀ ਹੈ ਨਹੀਂ ਉਗਦੀ ਨਹੀਂ ਹੋ ਗਏ ਕੋਈ ਤਾਰਕ ਇੱਕ ਤਰਕ ਪੇਸ਼ ਕਰੇ ਪੀ ਚਣੇ ਉਗਦੇ ਨੇ ਤੇ ਚਣਿਆਂ ਦੀ ਦਾਲ ਕਿਉਂ ਨਹੀਂ ਉਗਦੀ ਆਖਿਰ ਉਸ ਦੀ ਚਣਿਆਂ ਦੀ ਦਾਲ ਹੀ ਤੇ ਹੋਰ ਕੀ ਹੈ ਬਦਾਮ ਉਗ ਪੈਂਦਾ ਹੈ ਬਦਾਮ ਨੂੰ ਦੁਫਾੜ ਕਰੋ ਨਹੀਂ ਉਗੇਗਾ ਨਹੀਂ ਉਗਦਾ ਖਣਕ ਉਗ ਪੈਂਦੀ ਹੈ ਦਲੀਆ ਨਹੀਂ ਉਗਦਾ ਕੋਈ ਵੀ ਬੀਜ ਦਾਲ ਕਰ ਦੇਗੇ ਦੁਫਾੜ ਕਰ ਦੇਗੇ ਨਹੀਂ ਉਗਦਾ ਮਹਾਰਾਜ ਕਹਿੰਦੇ ਨੇ ਇਕ ਤੇ ਬੰਦੇ ਕੋਲ ਬੀਜ ਨਹੀਂ ਹੈ ਦੂਜਾ ਧਰਤੀ ਦੀ ਸਮਝ ਨਹੀਂ ਹੈ ਧਰਤੀ ਕੀ ਇਹ ਗੁਰੂ ਦਾ ਸ਼ਬਦ ਪਾਠ ਕਰ ਰਹੀ ਸੀ ਇਹ ਧਰਤੀ ਹੈ ਆਸਾ ਦੀ ਵਾਰ ਦਾ ਤੁਸੀਂ ਕੀਰਤਨ ਕਰ ਰਹੀ ਸੀ ਇਹ ਧਰਤੀ ਹੈ ਵਾਹਿਗੁਰੂ ਵਾਹਿਗੁਰੂ ਜਪ ਰਹੀ ਹੈ ਧਰਤੀ ਹੈ ਪਰ ਧਰਤੀ ਕੀ ਕਰੇ ਬੀਜ ਹੀ ਸਾਬਤ ਨਹੀਂ ਬੀਜ ਦਾਲ ਹੈ ਮਨ ਵਿੱਚ ਦੁਬਧਾਰ ਹੈ ਮਨ ਦਾ ਲੈ ਪਹਿਚਾਨ ਅੰਦਰ ਸ਼ਰਦਾ ਵੀ ਹੈ ਸ਼ੱਕ ਵੀ ਹੈ ਦਾਲ ਬਰੋਸਾ ਵੀ ਹੈ ਮਨਨਕਾਰੀ ਵੀ ਹੈ ਹਰ ਵਕਤ ਮਨੋਕ ਦਾ ਮਨ ਹਰ ਵਕਤ ਦੁਬਦਾ ਚਾਹੁੰਦਾ ਹੈ ਸੰਕਲਪ ਦੇ ਮੁਕਾਬਲੇ ਤੇ ਵਿਕਲਪ ਹੁੰਦਾ ਹੈ ਅੰਦਰ ਸ਼ਰਦਾ ਵੀ ਹੈ ਪਰ ਅੰਦਰ ਸ਼ੱਕ ਵੀ ਹੈ ساری ਜ਼ਿੰਦਗੀ ਸ਼ਰਦਾ ਤੇ ਸ਼ੱਕ ਦੇਚ ਲੰਘ ਜਾਂਦੀ ਹੈ ਇਹ ਵੀ ਮੈਥਸ ਕਰਦੇ ਆ ਮਨੁੱਖ ਦੀ ਧਾਰਮਿਕ ਤੌਰ ਤੇ ਉਨਤੀ ਨਹੀਂ ਆਉਂਦੀ ਕਿਉਂ ਦੇਖੋ ਬੰਦਾ ਇੱਕ ਕਦਮ ਅੱਗੇ ਚਲੇ ਇੱਕ ਪਿੱਛੇ ਇੱਕ ਅੱਗੇ ਇੱਕ ਪਿੱਛੇ ਤੇ ਸਾਰਾ ਦਿਨ ਚੱਲਦਾ ਰਹੇ ਇਸ ਤਰ੍ਹਾਂ ਕਿੱਥੇ ਪਹੁੰਚੇਗਾ ਕਿਦਰੇ ਵੀ ਨਹੀਂ ਪਹੁੰਚੇਗਾ ਇੱਕ ਅੰਦਾਜ਼ੇ ਦੇ ਮੁਤਾਬਕ ਮੈਨੂੰ 50 ਸਾਲ ਹੋਣ ਲੱਗੇ ਨੇ ਕਥਾ ਕਰਦੇ ਆ ਮੈਂ ਕੁਝ ਸਰੋਤਿਆਂ ਨੂੰ ਜਾਣਦਾ ਕਾਨਪੁਰ ਦਿੱਲੀ ਲਖਨਊ ਬੰਬੇ ਐਂਡ ਆਰ ਕਿਉਂਕਿ ਇੱਥੇ ਮੇਰਾ ਕਦੀ ਨਾਗਾ ਨਹੀਂ ਪਿਆ ਮੈਂ ਹਰ ਸਾਲ ਜਾਂਦਾ ਉਹਨਾਂ ਨੂੰ ਮੈਂ ਦੇਖਦਾ ਉਹਨਾਂ ਸਰੋਤਿਆਂ ਨੂੰ ਮੇਰੀ ਤਰ੍ਹਾਂ ਹੁਣ ਉਹਨਾਂ ਦੇ ਵੀ ਦਾੜੇ ਚਿੱਟੇ ਹੋ ਗਏ ਉਹ ਵੀ ਬਡੇਰੀ ਉਮਰ ਦੇ ਹੋ ਗਏ ਪਰ ਮੈਂ ਦੇਖਦਾ 50 ਸਾਲ ਪਹਿਲੇ ਵੀ ਬੇਈਮਾਨ ਸਨ ਅੱਜ ਵੀ ਬੇਈਮਾਨ 50 ਸਾਲ ਪਹਿਲੇ ਵੀ ਝੂਠ ਬੋਲਦੇ ਸਨ ਅੱਜ ਵੀ ਝੂਠ ਬੋਲਦੇ 50 ਸਾਲ ਪਹਿਲੇ ਵੀ ਕਰੋਦੀ ਸਨ ਅੱਜ ਵੀ ਕਰੋਦੀ ਨੇ 50 ਸਾਲ ਪਹਿਲੇ ਵੀ ਮਹਾਲੋਬੀ ਸਨ ਅੱਜ ਵੀ ਮਹਾਲੋਬੀ ਕਿਉਂ ਕਿ ਚੱਲੇ ਨਹੀਂ ਬਹੁਤ ਚੱਲੇ ਨੇ ਬੜਾ ਕੁਝ ਕੀਤਾ ਪਰ ਚੱਲੇ ਇਸ ਤਰ੍ਹਾਂ ਇੱਕ ਕਦਮ ਅੱਗੇ ਇੱਕ ਕਦਮ ਪਿੱਛੇ ਇੱਕ ਕਦਮ ਅੱਗੇ ਇੱਕ ਕਦਮ ਪਿੱਛੇ ਥੱਕੇ ਨੇ ਟੁੱਟੇ ਵੀ ਨੇ ਪਹੁੰਚੇ ਕਿਧਰੇ ਵੀ ਨਹੀਂ ਕਿਧਰੇ ਵੀ